ਜਦੋਂ ਕਈ ਵਾਰੀ ਨਾ ਅੱਜ ਤੋਂ ਕੁਝ ਸਾਲ ਪਿੱਛੇ ਜਾ ਕੇ ਜ਼ਿੰਦਗੀ ਦੀ ਅਸਲੀਅਤ ਦੀ ਰੀਲ ਦੇਖੀ ਦੀ ਹੈ, ਤਾਂ ਕੁਝ ਤਾਂ ਸਰੀਰ ਪੱਖੋਂ ਚਲੇ ਗਏ ਛੱਡ ਕੇ ਜਿਹੜੇ ਮੇਰੇ ਬਹੁਤ ਦਿਲ ਦੇ ਕਰੀਬ ਸੀ, ਤੇ ਬਹੁਤੇ ਉਹ ਸੀ ਜਿਨ੍ਹਾਂ ਦੀ ਜ਼ਮੀਰ ਮਰ ਗਈ। ਤਾਂ ਅਕਸਰ ਹੀ ਮੈਨੂੰ ਇਹ ਲਾਈਨਾਂ ਯਾਦ ਆ ਜਾਂਦੀਆਂ। ਜਦੋਂ ਬਾਪੂ ਨੂੰ ਤੋਰ ਮੈਂ ਜਿਉਂਦੇ ਜੀ ਸਿਵੇ 'ਚ ਮੱਚੀ, ਪਰਖੀ ਗਈ ਉਹਦੇ ਸੰਗ ਬਹੁਤਿਆਂ ਦੀ ਯਾਰੀ ਕੱਚੀ ਪੱਕੀ। ਉਹਦੇ ਬਲਦੇ ਸਰੀਰ, ਉਹਦੇ ਬਲਦੇ ਸਰੀਰ ਦਿਖਾ ਦਿੱਤਾ ਮੈਨੂੰ ਕਈਆਂ ਦਾ ਜ਼ਮੀਰ। ਉਹਦਾ ਜਨਾਜ਼ਾ ਉੱਠ ਗਿਆ, ਪਰ ਜ਼ਮਾਨੇ ਦੀ ਅਸਲੀਅਤ ਮੇਰੇ ਸਾਹਵੇਂ ਸੁੱਟ ਗਿਆ। ਪਹਿਲਾਂ ਤਾਂ ਸੰਧੂ ਟੁੱਟ ਗਿਆ, ਫਿਰ ਲੈ ਬਾਬੇ ਦੀ ਓਟ ਉੱਠ ਗਿਆ। ਹੋ ਸਿਆਣਾ ਕੰਮੀਂ ਜੁੱਟ ਗਿਆ, ਮਿਹਨਤ ਵਾਲੇ ਚਸ਼ਮੇ ਵਿੱਚੋਂ ਸਫਲਤਾ ਦਾ ਪਾਣੀ ਫੁੱਟ ਗਿਆ। ਸਵਾਰਥੀਆਂ ਤੋਂ ਭਰੋਸਾ ਤੇ ਦਿਲ ਉੱਠ ਗਿਆ, ਸਵਾਰਥੀਆਂ ਤੋਂ ਭਰੋਸਾ ਤੇ ਦਿਲ ਉੱਠ ਗਿਆ। ਪਹਿਲਾਂ ਸੰਧੂ ਟੁੱਟ ਗਿਆ, ਫਿਰ ਉੱਠ ਕੰਮੀਂ ਜੁੱਟ ਗਿਆ। ਬਾਪੂ ਵਾਲੇ ਨਾਮ ਨੂੰ ਰੌਸ਼ਨੀ ਵੱਲ ਸੁੱਟ ਗਿਆ, ਬਾਪੂ ਵਾਲੇ ਨਾਮ ਨੂੰ ਮਿਹਨਤ ਵੱਲ ਸੁੱਟ ਗਿਆ। ਧੰਨਵਾਦ ਜੀ।